ਹਾਂਜੀ, ਜਿਹੜਾ ਅੱਜ ਇਹ ਧਰਨਾ ਲਾਇਆ ਜੀ 12:30 ਵਜੇ ਤੋਂ 2:30 ਵਜੇ ਤਾਈਂ, ਕੀ ਸੰਬੰਧ ਚ ਲਾਇਆ ਇਹ ਰੇਲਵੇ ਲਾਈਨਾਂ ਤੇ?
ਇਹ ਅੱਜ KMM ਵੱਲੋਂ ਜਾਣੀ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਭਾਰਤ ਪੱਧਰ ਦਾ ਸੱਦਾ ਸੀਗਾ ਕਿ 2 ਘੰਟੇ ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ, ਜਿਨ੍ਹਾਂ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ, ਉਹਨਾਂ ਦੇ ਇਨਸਾਫ ਲਈ ਤੇ ਦੋਸ਼ੀਆਂ ਨੂੰ ਸਜ਼ਾਵਾਂ ਲਈ ਇਹ 2 ਘੰਟੇ ਦਾ ਅੱਜ ਜਾਮ ਲਾਇਆ ਗਿਆ ਸੀ। ਪਰ ਨਾਲ ਹੀ ਇਹਦੇ ਹੋਰ ਵੀ ਭਖਵੀਆਂ ਮੰਗਾਂ ਅਸੀਂ ਨਾਲ ਜੋੜੀਆਂ ਹੋਈਆਂ ਸੀ। ਭਖਵੀਆਂ ਮੰਗਾਂ ਸਾਡੀਆਂ ਇਹ ਆ, ਇੱਕ ਤਾਂ ਯੂਰੀਏ ਜਿਹੜੀ ਸਾਡੀ DAP ਆ, ਉਹਦੇ ਨਾਲ ਇਹ ਨੈਨੋ ਯੂਰੀਆ, ਨੈਨੋ DAP ਦੇਣ ਦੀ ਧੱਕੇ ਨਾਲ ਕੋਸ਼ਿਸ਼ ਕਰ ਰਹੇ ਆ ਕਿਸਾਨਾਂ ਨੂੰ। ਨੰਬਰ 2 ਦੇ ਉੱਤੇ ਇਹ ਆ ਕਿ ਜਿਹੜੀ ਸਰਕਾਰ ਨੇ ਐਤਕੀ ਕਹਿ ਕੇ ਪਛੇਤੀਆਂ ਕਿਸਮਾਂ ਬਿਜਵਾਈਆਂ ਨੇ ਤੇ ਪਰ ਉਹਨਾਂ ਦੀ ਜਿਹੜੀ ਸਿੱਲ ਦਾ ਸਟੈਂਡਰਡ ਰੱਖ ਰਹੇ ਆ, ਸਿੱਲ ਹਮੇਸ਼ਾ ਉਹਨਾਂ ਜ਼ਿਆਦਾ ਰਹਿਣੀ ਆ, ਉਦੋਂ ਤੱਕ ਠੰਡ ਵੀ ਹੋ ਜਾਣੀ ਆ। ਸੋ ਉਸ ਮਸਲੇ ਤੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਸਿੱਲ ਦਾ ਜਿਹੜਾ ਸਟੈਂਡਰਡ ਆ ਉਹ 20 ਤੱਕ ਵਧਾਓ ਤਾਂ ਕਿ ਜਿਹੜੀ ਫਸਲ ਆ ਉਹ ਰੁਲੇ ਨਾ, ਲੋਕਾਂ ਦੀ ਫਸਲ ਚੱਕੀ ਜਾਵੇ।
ਹਾਂਜੀ, ਹਾਂਜੀ,
ਉਹ ਲੋਕਾਂ ਦੇ ਸਾਰੇ ਨਹੀਂ, ਜਿੰਨੀ ਵੀ ਮਰਜ਼ੀ ਪੱਕੀ ਬੰਨ੍ਹ ਲੈਣ ਉਹ, ਤਾਂ ਉਹ ਸਿੱਲ ਸਟੈਂਡਰਡ ਤੇ ਨਹੀਂ ਆਉਣੀ ਹੈਗੀ। ਤੇ ਅਗਲੀ ਸਾਡੀ ਜਿਹੜੀ ਮੰਗ ਸੀਗੀ, ਉਹ ਤੀਜੀ ਗੱਲ ਹੈ ਜਿਹੜੀ ਸਾਡੀ, ਉਹ ਹੈਗੀ ਹੈ ਪਰਾਲੀ ਦਾ ਮਸਲਾ।
ਹਾਂਜੀ।
ਪਰਾਲੀ ਦੇ ਮਸਲੇ ਤੇ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਜੋ ਵੀ ਤੁਸੀਂ ਇੰਤਜ਼ਾਮ ਕਰਨੇ ਆ ਕਰ ਲਓ, ਅਸੀਂ ਅੱਗ ਲਾਉਣ ਤੋਂ ਪਹਿਲਾਂ ਵੀ ਸੰਬੰਧਿਤ ਅਧਿਕਾਰੀ ਸਾਨੂੰ ਦੱਸ ਦਿਓ, ਅਸੀਂ ਉਹਨਾਂ ਨਾਲ ਤਾਲਮੇਲ ਕਰਾਂਗੇ, ਉਹ ਲੈ ਜਾਣ ਪਰਾਲੀ ਨੂੰ, ਜੋ ਕਰਨਾ ਕਰਨ। ਪਰ ਜੇ ਉਹ ਕੁਝ ਵੀ ਨਹੀਂ ਕਰ ਪਾਉਂਦੇ ਤਾਂ ਸਾਡੀ ਮਜਬੂਰੀ ਹੋਊਗੀ, ਫਿਰ ਅਸੀਂ ਅੱਗ ਹੀ ਲਾਵਾਂਗੇ, ਸਾਡੇ ਕੋਲ ਹੋਰ ਕੋਈ ਇਹਦਾ ਹੱਲ ਹੈ ਨਹੀਂ ਗਾ ਕਿਸਾਨਾਂ ਕੋਲੇ। ਸੋ ਅਸੀਂ ਇਹ ਤਿੰਨ ਚੀਜ਼ਾਂ ਐਡ ਕੀਤੀਆਂ, ਨਾਲ ਜੋੜ ਕੇ ਰੱਖੀਆਂ। ਤਾਂ ਮੇਨ ਮੁੱਦਾ ਅੱਜ ਲਖੀਮਪੁਰ ਖੀਰੀ ਦਾ ਹੀ ਸੀਗਾ। ਤਾਂ ਇਹਨਾਂ ਤਿੰਨਾਂ ਮੰਗਾਂ ਦਾ ਸੰਬੰਧ ਪੰਜਾਬ ਸਰਕਾਰ ਨਾਲ ਹੈ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ DAP ਵਾਲੇ ਮਸਲੇ ਤੇ DR ਸਾਹਿਬ ਨੂੰ ਮਿਲਣਾ ਤੇ ਜਿਹੜਾ ਇਹ ਮੰਡੀਆਂ ਦਾ ਪ੍ਰਬੰਧ ਆ, ਇਹ ਤੇ DC ਸਾਹਿਬ ਨੂੰ ਵੀ ਮਿਲਣ ਦਾ ਸਾਡਾ ਪ੍ਰੋਗਰਾਮ ਹੈ।
DAP ਤੇ ਬਾਜ਼ਾਰ 'ਚ ਵੀ ਬਹੁਤ ਵੱਡੀ ਲੁੱਟ ਹੋ ਰਹੀ ਹੈ ਜੀ। ਹਰ DAP ਦੇ ਨਾਲ 900 ਚਾਹੇ 1000 ਰੁਪਈਏ ਦਾ ਗੱਟਾ ਦੇ ਰਹੇ ਆ, ਉਹ ਤੁਹਾਡੇ ਧਿਆਨ 'ਚ ਹੈ?
ਨਹੀਂ, ਅਸੀਂ ਕਿਸਾਨਾਂ ਨੂੰ ਇਹੀ ਕਹਿ ਰਹੇ ਹਾਂ ਵੀ ਜਿੱਥੇ ਵੀ ਧੱਕਾ ਹੋ ਰਿਹਾ, ਜਥੇਬੰਦੀ ਦਾ ਝੰਡਾ ਚੱਕੋ, ਜਥੇਬੰਦੀ ਕੋਲੇ ਪਹੁੰਚੋ, ਇਕੱਠੇ ਹੋ ਕੇ ਹੀ ਹੱਲ ਹੋਣਾ। ਇਹ ਇਕੱਲੇ ਇਕੱਲੇ ਦਾ ਕਿਸੇ ਦਾ ਹੱਲ ਨਹੀਂ ਹੋਣਾ। ਬਾਜ਼ਾਰ ਵਾਲੇ ਤਾਂ ਬਿਲਕੁਲ ਹੀ ਨਹੀਂ ਦੇ ਸਕਦੇ, ਬਾਜ਼ਾਰ ਵਾਲੇ ਕਿਸ ਹਿਸਾਬ ਨਾਲ ਦੇ ਸਕਦੇ ਆ?
ਹਾਂਜੀ,
ਇਹ ਬਿਲਕੁਲ ਹੀ ਗੈਰ ਕਾਨੂੰਨੀ ਆ।
ਹਾਂਜੀ,
ਜਿਹੜੀ ਚੀਜ਼ ਦੀ ਬੰਦੇ ਨੂੰ ਲੋੜ ਆ, ਬੰਦਾ ਉਹੀ ਖਰੀਦੂਗਾ, ਤੁਸੀਂ ਉਹਨੂੰ ਜ਼ਬਰਦਸਤੀ ਕੋਈ ਹੋਰ ਚੀਜ਼ ਨਹੀਂ ਦੇ ਸਕਦੇ।
ਉਹੀ ਖਰੀਦੂਗੀ। ਸੁਸਾਇਟੀਆਂ ਦੇ ਵਿੱਚ ਨੈਣੋ ਦੇ ਰਹੇ ਆ, ਹਾਲਾਂਕਿ ਯੂਨੀਵਰਸਿਟੀ ਕਹਿ ਰਹੀ ਹੈ ਵੀ ਇਹ ਕੋਈ ਉਹ ਨਹੀਂ।
ਉਹ ਯੂਨੀਵਰਸਿਟੀ ਨੇ ਤਾਂ ਪਿਛਲੇ ਸਾਲ ਹੀ ਦੱਸਤਾ ਸੀਗਾ ਵੀ ਨੈਨੋ ਯੂਰੀਏ ਦਾ ਕੋਈ ਵੀ ਫਾਇਦਾ ਨਹੀਂਗਾ ਖੇਤੀ ਨੂੰ।
ਹਾਂਜੀ।
ਸੋ ਇਹ ਮਾਹਰਾਂ ਦੀ ਦਿੱਤੀ ਹੋਈ ਰਾਏ ਨੂੰ ਵੀ ਦਰਕਨਾਰ ਕਰਕੇ ਪ੍ਰਾਈਵੇਟ ਜਿਹੜੇ ਖਿਡਾਰੀ ਆ ਉਹਨਾਂ ਨੂੰ ਫਾਇਦਾ ਪਹੁੰਚਾਉਣ ਦੀ ਪੰਜਾਬ ਸਰਕਾਰ ਕੋਸ਼ਿਸ਼ ਕਰ ਰਹੀ ਹੈ। ਇਹਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਅਸੀਂ ਇਹ ਫਾਇਦਾ ਨਹੀਂ ਪਹੁੰਚਾਉਣ ਦੇਵਾਂਗੇ, ਕਿਉਂਕਿ ਕਿਸਾਨਾਂ ਦੀ ਹਾਲਤ ਪਹਿਲਾਂ ਹੀ ਮਾੜੀ ਆ, ਉਹਨਾਂ ਨੂੰ ਬੇਲੋੜੀਆਂ ਧੱਕੇ ਨਾਲ ਚੀਜ਼ਾਂ ਮੜ੍ਹਨੀਆਂ ਇਹ ਬਿਲਕੁਲ ਹੀ ਅਨਿਆਂ ਹੈ ਕਿਸਾਨਾਂ ਨਾਲ, ਇਹਦਾ ਅਸੀਂ ਵਿਰੋਧ ਕਰਾਂਗੇ।
ਸੰਭੂ ਬਾਰਡਰ 'ਤੇ ਜਿਹੜਾ ਅੰਦੋਲਨ ਚੱਲ ਰਿਹਾ ਜੀ, ਉਹ ਕੀ ਦਿੱਲੀ ਜਾਣ ਦਾ ਸਰਕਾਰ ਨਾਲ ਹੱਲ ਹੋਇਆ, ਗੱਲਬਾਤ ਚੱਲੀ ਹੈ?
ਹਲੇ ਤੱਕ ਸਰਕਾਰ ਜਿਹੜੀ BJP ਦੀ ਆ, ਹਰਿਆਣਾ ਸਰਕਾਰ, ਉਹ ਤਾਂ ਟਸ ਤੋਂ ਮਸ ਨਹੀਂ ਹੋਈ, ਪਰ ਹੁਣ ਇਲੈਕਸ਼ਨ ਹੋ ਰਹੀ ਹੈ। ਇਲੈਕਸ਼ਨ ਤੋਂ ਬਾਅਦ ਜੇ ਕੋਈ ਨਵੀਂ ਹਾਲਤ ਬਣਦੀ ਆ ਤੇ ਉੱਥੋਂ ਕੰਧਾਂ ਚੱਕੀਆਂ ਜਾਂਦੀਆਂ ਨੇ, ਤਾਂ ਲਾਜ਼ਮੀ ਦਿੱਲੀ ਜਾਏ।
ਵਾਰ-ਵਾਰ ਸਵਾਲ ਆ ਰਹੇ ਜੀ, ਪੰਜਾਬ 'ਚ ਜਥੇਬੰਦੀਆਂ ਹੋਰ ਬਹੁਤ ਆ, ਉਹ ਕਿਉਂ ਨਹੀਂ ਸਾਥ ਦੇ ਰਹੀਆਂ ਜਥੇਬੰਦੀਆਂ, ਦੂਜੀਆਂ ਜਥੇਬੰਦੀਆਂ, ਇਹ ਜਥੇਬੰਦੀਆਂ ਦਾ?
ਉਹ ਅਸਲ 'ਚ ਗੱਲ ਇਹ ਆ ਵੀ ਲੜਨਾ ਨਹੀਂ ਚਾਹੁੰਦੀਆਂ।
ਠੀਕ ਹੈ ਜੀ।
ਇਹਦਾ ਸਾਨੂੰ ਹੋਰ ਕੋਈ ਮਤਲਬ ਨਹੀਂ ਲੱਗਦਾ। ਅਸੀਂ ਘੱਟੋ ਘੱਟ 14 ਮੀਟਿੰਗਾਂ ਕੀਤੀਆਂ ਇਹ ਮੋਰਚਾ ਸ਼ੁਰੂ ਕਰਨ ਤੋਂ ਪਹਿਲਾਂ।
ਹਾਂਜੀ।
ਤਕਰੀਬਨ ਸਾਰੀਆਂ ਜਥੇਬੰਦੀਆਂ ਨੂੰ ਅਸੀਂ ਮਿਲੇ, ਮੀਟਿੰਗਾਂ ਕੀਤੀਆਂ, ਅਹਿਮੀਅਤ ਸਮਝਾਈ, ਤਾਂ ਕਿਸੇ ਦੀ ਕੋਈ ਦਲੀਲ ਸੀ, ਕਿਸੇ ਦੀ ਕੋਈ ਦਲੀਲ ਸੀ, ਕੁੱਲ ਮਿਲਾ ਕੇ ਨਹੀਂ ਸੀ ਲੜਨਾ ਚਾਹੁੰਦੇ। ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਉਹ ਅੱਜ ਵੀ ਲੜਨਾ ਚਾਹੁੰਦੇ ਆ ਤਾਂ ਸਾਡੀਆਂ ਬਾਹਾਂ ਖੁੱਲ੍ਹੀਆਂ ਨੇ, ਚਾਹੇ ਉਹ ਸਾਡੇ ਨਾਲ ਆ ਜਾਣ ਜਿੱਥੇ ਅਸੀਂ ਬੈਠੇ ਹਾਂ, ਜੇ ਉੱਥੇ ਨਹੀਂ ਆਉਣਾ ਚਾਹੁੰਦੇ ਤਾਂ ਅਲੱਗ ਕਿਸੇ ਵੀ ਰੋਡ 'ਤੇ ਉਹ ਅੱਗੇ ਵੱਧ ਸਕਦੇ।
ਹਾਂਜੀ।
ਤਾਂ ਜ਼ਰੂਰ ਜਿਹੜੀਆਂ ਵੀ ਸੰਘਰਸ਼ੀਲ ਜਥੇਬੰਦੀਆਂ ਕਹਾਉਂਦੀਆਂ, ਮੰਗਾਂ 'ਤੇ ਉਹਨਾਂ ਨੂੰ ਕੋਈ ਰੌਲਾ ਨਹੀਂ ਹੈਗਾ, ਤਾਂ ਫਿਰ ਨਹੀਂ ਲੜ ਰਹੇ ਤਾਂ ਉਹੀ ਦੱਸਣਗੇ ਵੀ ਕਿਉਂ ਨਹੀਂ ਲੜ ਰਹੇ।
ਹਾਂਜੀ।
ਮੰਗਾਂ ਵੀ ਕਹਿੰਦੇ ਆ ਠੀਕ ਆ, ਤੇ ਜੇ ਅਸੀਂ ਇਹ ਮੰਗਾਂ ਰੱਖੀਆਂ ਨੇ, ਮੋਰਚੇ ਲਾਏ ਨੇ, ਤਾਂ ਅਸੀਂ ਸਰਕਾਰ ਨੂੰ ਪਿੱਛੇ ਹਟਾਉਣ 'ਚ ਵੀ ਕਾਮਯਾਬ ਹੋਏ ਹਾਂ।
ਹਾਂਜੀ।
BJP ਨੂੰ ਲੋਕ ਸਵਾਲ ਪੁੱਛ ਰਹੇ ਨੇ ਕਿ ਤੁਸੀਂ ਇੰਨਾ ਧੱਕਾ ਕਿਉਂ ਕਰ ਰਹੇ ਹੋ।
ਹਾਂਜੀ।
ਸੋ ਮੋਰਚੇ ਦੀਆਂ ਪ੍ਰਾਪਤੀਆਂ ਹੈਗੀਆਂ ਨੇ। ਈਵਨ WTO 'ਚ 2 ਸਾਲਾਂ ਲਈ ਸਾਰਾ ਮਾਮਲਾ ਪਿੱਛੇ ਪੈ ਗਿਆ, MSP ਵਾਲਾ ਜਿਹੜਾ ਉਹ ਹੁਣੇ ਚੱਕਣੀ ਚਾਹੁੰਦੇ ਸੀ MSP।
ਹਾਂਜੀ। ਹਾਂਜੀ।
ਤਾਂ ਇਹਦੀਆਂ ਪ੍ਰਾਪਤੀਆਂ ਹੈਗੀਆਂ ਨੇ ਮੋਰਚੇ ਦੀਆਂ। ਤਾਂ ਅਸੀਂ ਚਾਹੁੰਦੇ ਹਾਂ ਕਿ ਦੂਜੀਆਂ ਜਥੇਬੰਦੀਆਂ ਵੀ ਲੜਨ, ਜੇ ਉਹ ਸਾਡੇ ਨਾਲ ਨਹੀਂ ਲੜਨਾ ਚਾਹੁੰਦੀਆਂ ਤਾਂ ਅਲੱਗ ਤੌਰ 'ਤੇ ਵੀ ਲੜ ਸਕਦੀਆਂ।
ਕੀ ਹਰਿਆਣੇ 'ਚ ਘਿਰਾਓ ਹੋਊ ਜਥੇਬੰਦੀਆਂ ਵੱਲੋਂ BJP ਸਰਕਾਰ ਦਾ?
ਘਿਰਾਓ ਬਹੁਤ ਜ਼ਬਰਦਸਤ ਹੋ ਰਹੇ ਨੇ, ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ BJP ਦੇ ਉਮੀਦਵਾਰਾਂ ਨੂੰ। ਲੋਕ ਸਵਾਲ ਪੁੱਛ ਰਹੇ ਕਿ ਤੁਸੀਂ ਸਾਡੇ 'ਤੇ ਗੋਲੇ ਮਾਰੇ, 70,000 ਫੌਜ ਲਾਈ ਸਾਡੇ 'ਤੇ, ਤੁਸੀਂ ਜ਼ਖਮੀ ਕਰਤਾ, ਲੋਕਾਂ ਨੂੰ ਅੰਨ੍ਹੇ ਕਰਤਾ, ਸ਼ਹੀਦ ਕਰਤਾ, ਸ਼ੁਭਕਰਨ ਨੂੰ ਸਿੱਧੂ ਗੋਲੀ ਮਾਰਤੀ। ਤਾਂ ਇਹ ਸਾਰੇ ਸਵਾਲਾਂ ਨੂੰ ਲੈ ਕੇ BJP ਦੀ ਹਾਲਤ ਬਹੁਤ ਪਤਲੀ ਹੋਈ ਹੋਈ ਹੈ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਹਾਂ, ਉਹਨਾਂ ਕੋਲ ਕੋਈ ਨਹੀਂ ਬਚਿਆ।